ਇਸ ਵੇਲੇ ਦੀ ਵੱਡੀ ਖਬਰ parliament ਦੇ ਵਿੱਚ ਘੁਸਪੈਠ ਮਾਮਲੇ ਦੇ ਨਾਲ ਜੁੜੀ ਹੋਈ ਹੈ। ਸੰਸਦ ਦੇ ਵਿੱਚ ਘੁਸਪੈਠ ਮਾਮਲੇ ਦੇ ਮਾਸਟਰਮਾਈਂਡ ਲਲਿਤ ਮੋਹਨ ਝਾ ਦੇ ਵੱਲੋਂ ਸਰੰਡਰ ਕਰ ਦਿੱਤਾ ਗਿਆ ਹੈ। ਦਿੱਲੀ ਪੁਲਿਸ ਸਟੇਸ਼ਨ ਦੇ ਵਿੱਚ ਦੇਰ ਰਾਤ ਉਸ ਦੇ ਵੱਲੋਂ ਸਰੰਡਰ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਸੂਤਰਾਂ ਦੇ ਮੁਤਾਬਿਕ ਲਲਿਤ ਇੱਕ ਵਿਅਕਤੀ ਦੇ ਨਾਲ ਦਿੱਲੀ ਦੇ ਡਿਊਟੀ ਮਾਰਗ ਪੁਲਿਸ ਸਟੇਸ਼ਨ ਪਹੁੰਚਿਆ ਸੀ। ਜਾਣਕਾਰੀ ਦੇ ਮੁਤਾਬਿਕ ਘਟਨਾ ਦੀ ਵੀਡੀਓ ਬਣਾਉਣ ਤੋਂ ਬਾਅਦ ਲਲਿਤ ਮੌਕੇ ਤੋਂ ਫਰਾਰ ਹੋ ਗਿਆ ਸੀ। ਉਸਨੇ ਆਪਣੇ ਸਾਰੇ ਸਾਥੀਆਂ ਦੇ ਮੋਬਾਈਲ ਫੋਨ ਵੀ ਆਪਣੇ ਨਾਲ ਲੈ ਕੇ ਚਲਾ ਗਿਆ ਸੀ। ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਲਲਿਤ ਬੱਸ ਦੇ ਰਾਹੀਂ ਰਾਜਸਥਾਨ ਦੇ ਨਾਗੌਰ ਪਹੁੰਚਿਆ। ਉੱਥੇ ਹੀ ਉਹ ਆਪਣੇ ਦੋ ਦੋਸਤਾਂ ਨੂੰ ਮਿਲਿਆ ਤੇ ਇੱਕ ਹੋਟਲ ਦੇ ਵਿੱਚ ਉਸਨੇ ਰਾਤ ਵੀ ਕੱਟੀ ਸੀ। ਲਗਾਤਾਰ ਪੁਲਿਸ ਇਸ ਦੀ ਭਾਲ ਕਰ ਰਹੀ ਸੀ ਅਤੇ ਹੁਣ ਇਹ ਬੱਸ ਦੇ ਰਾਹੀਂ ਦਿੱਲੀ ਵਾਪਿਸ ਆਇਆ, ਜਿਸ ਦੇ ਵੱਲੋਂ ਕਿ ਪੁਲਿਸ ਦੇ ਅੱਗੇ ਆਤਮ ਸਮਰਪਣ ਕਰ ਦਿੱਤਾ ਗਿਆ। ਫਿਲਹਾਲ ਇਸ ਨੂੰ ਦਿੱਲੀ ਪੁਲਿਸ ਦੀ ਸਪੈਸ਼ਲ ਸੈੱਲ ਦੀ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈ। ਸੰਸਦ ਦੇ ਵਿੱਚ ਘੁਸਪੈਠ ਕਰਨ ਵਾਲੇ ਅਤੇ ਧੂਏ ਦੇ ਡੱਬੇ ਵਰਤਣ ਵਾਲੇ ਸਾਰੇ ਮੁਲਜ਼ਮ ਜੋ ਹੈ ਫੈਨਜ਼ ਕਲੱਬ ਦੇ ਵਿੱਚ ਸ਼ਾਮਿਲ ਸਨ। ਇਹ ਲੋਕ ਸੋਸ਼ਲ ਮੀਡੀਆ ਦੇ ਗਰੁੱਪਾਂ ਤੇ ਆਪਣੀ ਵਿਚਾਰਧਾਰਾ ਨੂੰ ਪੋਸਟ ਵੀ ਕਰਦੇ ਸਨ। ਇਸ ਕਲੱਬ ਨਾਲ ਕਈ ਰਾਜਾਂ ਦੇ ਲੋਕ ਵੀ ਜੁੜੇ ਹੋਏ ਸਨ, ਪਰ ਹੁਣ ਇਹ ਪੁਲਿਸ ਦੇ ਹੱਥੇ ਚੜ੍ਹ ਚੁੱਕੇ ਨੇ। ਪੁਲਿਸ ਦੇ ਮੁਤਾਬਿਕ ਲਲਿਤ ਝਾ ਨੇ ਮਨੋਰੰਜਨ ਨੂੰ ਮਾਰਚ 'ਚ ਸੰਸਦ ਭਵਨ ਦੀ ਰੇਕੀ ਕਰਨ ਦੇ ਲਈ ਕਿਹਾ ਸੀ। ਸਾਗਰ ਜੁਲਾਈ ਦੇ ਵਿੱਚ ਵੀ ਸੰਸਦ ਭਵਨ ਆਇਆ ਸੀ, ਪਰ ਅੰਦਰ ਨਹੀਂ ਜਾ ਸਕਿਆ। ਮਨੋਰੰਜਨ ਤੇ ਸਾਗਰ ਨੇ ਦੇਖਿਆ ਕਿ ਇੱਥੇ ਜੁੱਤੀਆਂ ਦੀ ਜਾਂਚ ਨਹੀਂ ਕੀਤੀ ਜਾਂਦੀ, ਇਸੇ ਕਰਕੇ ਜੁੱਤੀਆਂ ਦੇ ਵਿੱਚ ਸਮੋਕ can ਲੁਕੋਏ ਹੋਏ ਸਨ। ਸਾਰੇ ਦਸ ਦਸੰਬਰ ਨੂੰ ਦਿੱਲੀ ਪਹੁੰਚੇ ਸਨ। ਮਨੋਰੰਜਨ ਫਲਾਈਟ ਦੇ ਰਾਹੀਂ ਆਇਆ। ਰਾਜਸਥਾਨ ਤੋਂ ਇੱਕ ਹੋਰ ਨੇ ਦਿੱਲੀ ਪਹੁੰਚਣਾ ਸੀ। ਅਮੋਲ ਨੇ ਇੰਡੀਆ ਗੇਟ ਤੇ ਥਾਣੇ ਤੋਂ ਲਿਆਂਦੇ ਸਮੋਕ can ਸਾਰਿਆਂ ਨੂੰ ਵੰਡੇ। ਸਦਰ ਬਾਜ਼ਾਰ ਤੋਂ ਤਿਰੰਗਾ ਝੰਡਾ ਵੀ ਖਰੀਦਿਆ। ਸਾਗਰ ਨੇ ਦੋ ਪਾਸ ਹਾਸਲ ਕੀਤੇ, ਇਸ ਲਈ ਸਿਰਫ ਸਾਗਰ ਮਨੋਰੰਜਨ ਹੀ ਸੰਸਦ ਦੇ ਵਿੱਚ ਦਾਖਲ ਹੋਏ। ਪਰ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਮਾਸਟਰਮਾਈਂਡ ਜਿਸਨੇ ਕਿ ਇਹ ਸਾਰੀ ਜੋ ਪਲੈਨਿੰਗ ਰਚੀ ਸੀ, ਉਸ ਨੂੰ ਆਤਮ ਸਮਰਪਣ ਕਰ ਦਿੱਤਾ ਗਿਆ। ਦਿੱਲੀ ਪੁਲਿਸ ਦੇ ਅੱਗੇ ਦੇਰ ਰਾਤ ਉਸ ਦੇ ਵੱਲੋਂ ਆਤਮ ਸਮਰਪਣ ਕੀਤਾ ਗਿਆ। ਇਸ ਵੇਲੇ ਦੀ ਵੱਡੀ ਖਬਰ parliament ਦੇ ਵਿੱਚ ਘੁਸਪੈਠ ਮਾਮਲੇ ਦੇ ਨਾਲ ਜੁੜੀ ਹੋਈ ਹੈ। ਸੰਸਦ ਦੇ ਵਿੱਚ ਘੁਸਪੈਠ ਮਾਮਲੇ ਦੇ ਮਾਸਟਰਮਾਈਂਡ ਲਲਿਤ ਮੋਹਨ ਝਾ ਦੇ ਵੱਲੋਂ ਸਰੰਡਰ ਕਰ ਦਿੱਤਾ ਗਿਆ ਹੈ। ਦਿੱਲੀ ਪੁਲਿਸ ਸਟੇਸ਼ਨ ਦੇ ਵਿੱਚ ਦੇਰ ਰਾਤ ਉਸ ਦੇ ਵੱਲੋਂ ਸਰੰਡਰ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਸੂਤਰਾਂ ਦੇ ਮੁਤਾਬਿਕ ਲਲਿਤ ਇੱਕ ਵਿਅਕਤੀ ਦੇ ਨਾਲ ਦਿੱਲੀ ਦੇ ਡਿਊਟੀ ਮਾਰਗ ਪੁਲਿਸ ਸਟੇਸ਼ਨ ਪਹੁੰਚਿਆ ਸੀ। ਜਾਣਕਾਰੀ ਦੇ ਮੁਤਾਬਿਕ ਘਟਨਾ ਦੀ ਵੀਡੀਓ ਬਣਾਉਣ ਤੋਂ ਬਾਅਦ ਲਲਿਤ ਮੌਕੇ ਤੋਂ ਫਰਾਰ ਹੋ ਗਿਆ ਸੀ। ਉਸਨੇ ਆਪਣੇ ਸਾਰੇ ਸਾਥੀਆਂ ਦੇ ਮੋਬਾਈਲ ਫੋਨ ਵੀ ਆਪਣੇ ਨਾਲ ਲੈ ਕੇ ਚਲਾ ਗਿਆ ਸੀ। ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਲਲਿਤ ਬੱਸ ਦੇ ਰਾਹੀਂ ਰਾਜਸਥਾਨ ਦੇ ਨਾਗੌਰ ਪਹੁੰਚਿਆ। ਉੱਥੇ ਹੀ ਉਹ ਆਪਣੇ ਦੋ ਦੋਸਤਾਂ ਨੂੰ ਮਿਲਿਆ ਤੇ ਇੱਕ ਹੋਟਲ ਦੇ ਵਿੱਚ ਉਸਨੇ ਰਾਤ ਵੀ ਕੱਟੀ ਸੀ। ਲਗਾਤਾਰ ਪੁਲਿਸ ਇਸ ਦੀ ਭਾਲ ਕਰ ਰਹੀ ਸੀ ਅਤੇ ਹੁਣ ਇਹ ਬੱਸ ਦੇ ਰਾਹੀਂ ਦਿੱਲੀ ਵਾਪਸ ਆਇਆ, ਜਿਸ ਦੇ ਵੱਲੋਂ ਕਿ ਪੁਲਿਸ ਦੇ ਅੱਗੇ ਆਤਮ ਸਮਰਪਣ ਕਰ ਦਿੱਤਾ ਗਿਆ ਹੈ। ਫਿਲਹਾਲ ਇਸ ਨੂੰ ਦਿੱਲੀ ਪੁਲਿਸ ਦੀ ਸਪੈਸ਼ਲ ਸੈੱਲ ਦੀ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈ। ਸੰਸਦ ਦੇ ਵਿੱਚ ਘੁਸਪੈਠ ਕਰਨ ਵਾਲੇ ਅਤੇ ਧੂਏ ਦੇ ਡੱਬੇ ਵਰਤਣ ਵਾਲੇ ਸਾਰੇ ਮੁਲਜ਼ਮ ਜੋ ਹੈ ਫੈਨਜ਼ ਕਲੱਬ ਦੇ ਵਿੱਚ ਸ਼ਾਮਿਲ ਸਨ। ਇਹ ਲੋਕ ਸੋਸ਼ਲ ਮੀਡੀਆ ਦੇ ਗਰੁੱਪਾਂ ਤੇ ਆਪਣੀ ਵਿਚਾਰਧਾਰਾ ਨੂੰ ਪੋਸਟ ਵੀ ਕਰਦੇ ਸਨ। ਇਸ ਕਲੱਬ ਨਾਲ ਕਈ ਰਾਜਾਂ ਦੇ ਲੋਕ ਵੀ ਜੁੜੇ ਹੋਏ ਸਨ, ਪਰ ਹੁਣ ਇਹ ਪੁਲਿਸ ਦੇ ਹੱਥੇ ਚੜ੍ਹ ਚੁੱਕੇ ਨੇ। ਪੁਲਿਸ ਦੇ ਮੁਤਾਬਿਕ ਲਲਿਤ ਝਾ ਨੇ ਮਨੋਰੰਜਨ ਨੂੰ ਮਾਰਚ 'ਚ ਸੰਸਦ ਭਵਨ ਦੀ ਰੇਕੀ ਕਰਨ ਦੇ ਲਈ ਕਿਹਾ ਸੀ। ਸਾਗਰ ਜੁਲਾਈ ਦੇ ਵਿੱਚ ਵੀ ਸੰਸਦ ਭਵਨ ਆਇਆ ਸੀ, ਪਰ ਅੰਦਰ ਨਹੀਂ ਜਾ ਸਕਿਆ। ਮਨੋਰੰਜਨ ਤੇ ਸਾਗਰ ਨੇ ਦੇਖਿਆ ਕਿ ਇੱਥੇ ਜੁੱਤੀਆਂ ਦੀ ਜਾਂਚ ਨਹੀਂ ਕੀਤੀ ਜਾਂਦੀ, ਇਸੇ ਕਰਕੇ ਜੁੱਤੀਆਂ ਦੇ ਵਿੱਚ ਸਮੋਕ can ਲੁਕੋਏ ਹੋਏ ਸਨ। ਸਾਰੇ ਦਸ ਦਸੰਬਰ ਨੂੰ ਦਿੱਲੀ ਪਹੁੰਚੇ ਸਨ। ਮਨੋਰੰਜਨ ਫਲਾਈਟ ਦੇ ਰਾਹੀਂ ਆਇਆ। ਰਾਜਸਥਾਨ ਤੋਂ ਇੱਕ ਹੋਰ ਨੇ ਦਿੱਲੀ ਪਹੁੰਚਣਾ ਸੀ। ਅਮੋਲ ਨੇ ਇੰਡੀਆ ਗੇਟ ਤੇ ਥਾਣੇ ਤੋਂ ਲਿਆਂਦੇ ਸਮੋਕ can ਸਾਰਿਆਂ ਨੂੰ ਵੰਡੇ। ਸਦਰ ਬਾਜ਼ਾਰ ਤੋਂ ਤਿਰੰਗਾ ਝੰਡਾ ਵੀ ਖਰੀਦਿਆ। ਸਾਗਰ ਨੇ ਦੋ ਪਾਸ ਹਾਸਲ ਕੀਤੇ, ਇਸ ਲਈ ਸਿਰਫ ਸਾਗਰ ਮਨੋਰੰਜਨ ਹੀ ਸੰਸਦ ਦੇ ਵਿੱਚ ਦਾਖਲ ਹੋਏ। ਪਰ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਮਾਸਟਰਮਾਈਂਡ, ਜਿਸਨੇ ਕਿ ਇਹ ਸਾਰੀ ਜੋ ਪਲੈਨਿੰਗ ਰਚੀ ਸੀ, ਉਸ ਨੂੰ ਆਤਮ ਸਮਰਪਣ ਕਰ ਦਿੱਤਾ ਗਿਆ। ਦਿੱਲੀ ਪੁਲਿਸ ਦੇ ਅੱਗੇ ਦੇਰ ਰਾਤ ਉਸ ਦੇ ਵੱਲੋਂ ਆਤਮ ਸਮਰਪਣ ਕੀਤਾ ਗਿਆ।